Welcome guys. Welcome to my YouTube channel.
Sunny, ਇੱਕ ਹੋਰ ਦੇ ਰਸ। ਓ ਸਨੀ, ਸਨੀ, ਕੀ ਹੋਇਆ? ਅਜੇ ਦੋ ਬਾਅਦ ਚ, ਦੋ ਬਾਅਦ ਕੋਈ ਨਹੀਂ ਹਿੰਦਿਆ। ਮੈਂ ਵਾਪਸ ਚੱਲਿਆ ਛੱਡਣ ਰਾਤ ਕਾ ਖਿਲਾ ਗਿਆ ਦੋ। ਚਲੋ ਠੀਕ ਹੈ, ਚਲੋ ਚਲੋ।
ਸ਼੍ਰੀ ਸਰਬ ਬਾਬਾ ਲਾਲ ਜੀ ਕਾ ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਕੀ ਜੈ। ਦਰਬਾਰ ਕੀ ਜੈ। ਦਰਬਾਰ ਕੀ ਜੈ। ਬਾਬਾ ਲਾਲ ਜੀ ਕੀ ਜੈ। ਬਾਬਾ ਲਾਲ ਜੀ ਕੀ ਜੈ। ਰਾਮਚੰਦਰ ਮਹਾਰਾਜ ਕੀ ਜੈ। ਰਾਮਚੰਦਰ ਮਹਾਰਾਜ ਕੀ ਜੈ।
ਬਾਬਾ ਲਾਲ ਜੀ ਦਾ ਬੋਲ ਸਾਚੇ ਦਰਬਾਰ ਕੀ ਜੈ। ਕਰੋ ਬਾਬਾ ਲਾਲ ਜੀ ਦਾ ਬੋਲ ਸਾਚੇ ਦਰਬਾਰ ਕੀ ਜੈ। ਇਹ ਅੱਜ ਗੁਰਦਾਸਪੁਰ ਦੇ ਵਿੱਚੋਂ ਪਰਮ ਪੂਜੀਏ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਸੇਵਕ ਗੁਰਦਾਸਪੁਰ ਸੀਤਾਰਾਮ ਪੈਟਰੋਲ ਪੰਪ ਤੋਂ ਹਰ ਮਹੀਨੇ ਦੀ ਦੂਜ ਤੇ ਧਿਆਨਪੁਰ ਸਾਹਿਬ ਬੱਸ ਲੈ ਕੇ ਆਉਂਦੇ ਨੇ। ਪਿਛਲੇ ਪੰਜ ਸਾਲਾਂ ਤੋਂ ਉਹਨਾਂ ਬੱਚਿਆਂ ਨੇ ਫ੍ਰੀ ਬੱਸ ਦੀ ਸੇਵਾ ਵੱਲੋਂ ਅੱਜ ਇਹ ਲੰਗਰ ਘਰ ਘਰ ਦੇ ਵਿੱਚ ਸੁੱਕਾ ਸਮਾਨ ਲੈ ਕੇ ਵਰਤਾ ਵਰਤਾ ਰਹੇ ਨੇ ਬੱਚੇ ਸਾਰੇ ਹੀ। ਦੇਖੋ ਪਾਣੀ ਦੀ ਹਾਲਤ, ਜੋ ਹਾਲਾਤ ਇੱਥੇ ਚੱਲ ਰਹੀ ਹੈ, ਇਸ ਪਾਣੀ ਦੇ ਵਿੱਚ ਬੱਚੇ ਵੜ ਕੇ ਆਪ ਹੱਥੀਂ ਸੇਵਾ ਕਰ ਰਹੇ। ਇਹਨਾਂ ਬੱਚਿਆਂ ਦਾ ਅਸੀਂ ਧੰਨਵਾਦ ਕਰਨੇ ਆ। ਔਰ ਸਾਰੇ ਹੀ ਪਿੰਡ ਜਿੰਨੇ ਵੀ ਹੈਗੇ ਨੇ, ਸਾਰੇ ਹੀ ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪੀੜਤ ਨੇ। ਔਰ ਸਾਡੇ ਵਿੱਚ ਜਿੰਨੇ ਵੀ ਲੋਕ ਸਾਨੂੰ ਮਿਲਦੇ ਨੇ, ਸਮਾਜ ਸੇਵਕ ਵੀ ਇੱਥੇ ਸਾਰੇ ਹੀ ਇਸ ਗੱਲ ਦੀ ਬਹੁਤ ਪ੍ਰਸ਼ੰਸਾ ਕਰ ਰਹੇ ਨੇ ਵੀ ਵਾਕਈ ਜਿਹੜੀ ਸੇਵਾ ਆ, ਇਹੋ ਅਸਲ ਸੇਵਾ ਜਿਹੜੀ ਘਰ ਘਰ ਦੇ ਵਿੱਚ ਜਾ ਕੇ, ਘਰ ਘਰ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਲੰਗਰ ਦੀ ਸੇਵਾ ਤੁਸੀਂ ਵਰਤਾ ਰਹੇ ਹੋ। ਜੈਕਾਰਾ ਬਾਬਾ ਲਾਲ ਜੀ ਦਾ।
ਦਰਬਾਰ ਕੀ ਜੈ।
ਦਰਬਾਰ ਕੀ
ਦੇਖੋ ਜੀ, ਤਲਵੰਡੀ ਪਿੰਡ ਹੈਗਾ, ਅਸੀਂ ਇਹਨਾਂ ਦੇ ਘਰ ਪਹੁੰਚੇ ਹਾਂ। ਇੱਥੇ ਦੇਖੋ, ਬਿਲਕੁਲ ਹੀ ਕੋਈ ਵੀ ਕੱਪੜਾ ਨਹੀਂ ਬਚਿਆ ਇਹਨਾਂ ਦਾ। ਰਾਤ ਨੂੰ ਸੌਣ ਵਾਸਤੇ ਬਿਸਤਰੇ ਸਾਰੇ ਗਿੱਲੇ ਹੋ ਚੁੱਕੇ ਆ, ਪੇਟੀਆਂ ਤੱਕ ਪਾਣੀ ਪਹੁੰਚ ਚੁੱਕਿਆ ਇਹਨਾਂ ਦੇ ਘਰ ਵਿੱਚ। ਕਾਫੀ ਪ- ਦੇਖੋ ਘਰ ਦੇਖੇ ਨੇ, ਸਾਰੇ ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਵਾ, ਕੋਈ ਵੀ ਸਮਾਨ ਨਹੀਂ ਬਚਿਆ ਕਿਸੇ ਦਾ, ਸਾਰਾ ਕੁਝ ਹੀ ਗਿੱਲਾ ਹੋ ਚੁੱਕਿਆ ਵਾ। ਕੋਈ ਖਾਣਾ ਬਣਾਉਣ ਨੂੰ ਵੀ ਜਗ੍ਹਾ ਨਹੀਂ ਹੈ ਇਹਨਾਂ ਦੇ, ਸਾਰੇ ਰਸੋਈਆਂ 'ਚ ਬੈੱਡਾਂ ਤੱਕ ਪਾਣੀ ਪਹੁੰਚ ਚੁੱਕਿਆ ਇਸ ਟਾਈਮ 'ਤੇ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਹੜ੍ਹ ਨੇ ਸਾਨੂੰ ਬਹੁਤ ਮਾੜਾ ਹੋਇਆ ਵਾ। ਵੇਖੋ ਭਾਜੀ, ਅੰਦਰ ਕਮਰੇ ਬਾਹਰੋਂ ਬਾਰਿਸ਼ ਹਟ ਗਈ, ਅੰਦਰ ਬਾਰਿਸ਼ ਹੁੰਦੀ ਆ। ਅੱਜ ਖਾਣ ਵਾਸਤੇ ਸਾਲ ਦੇ ਚੌਲ ਮੁੱਲ ਲੈ ਕੇ ਪਾਏ ਸੀ।
ਹਾਂ।
ਉਹ ਕਣਕ ਵਾ, ਆ ਕੱਪੜੇ ਆ, ਕਮਰਿਆਂ ਦਾ ਬਹੁਤਾ ਮਾੜਾ ਹਾਲ ਵਾ।
ਹੂੰ
ਆਦਮੀ ਮੇਰਾ ਸਿਰ ਤੇ ਨਹੀਂ ਹੈਗਾ।
ਇਹ ਕਿਹੜਾ ਪਿੰਡ ਜੇ?
ਤਲਵੰਡੀ ਹਿੰਦੂਆਂ ਭਾਜੀ। ਮੇਰਾ ਬਹੁਤਾ ਨੁਕਸਾਨ ਹੋਇਆ ਵਾ।
ਹੋਰ
ਡੰਗਰ ਮਾਲ ਮੇ ਰੱਖੇ ਹੋਈ ਭੁੱਖੇ ਬਾਹਰ, ਉਹ ਦੇ ਕੇ ਗਏ ਵਿਚਾਰੇ ਘਰ ਚਾਰਾ ਚੂਰਾ।
ਅੱਛਾ ਜੀ, ਇਹ ਚਾਵਲ ਹੀ ਆਹ ਦੇਖੋ, ਮੈਂ ਕਹਾਂ ਕੈਮਰਾ ਮੈਨੂੰ ਦਿਖਾਓ ਤਸਵੀਰ ਭਾਜੀ, ਇਹ ਦਿਖਾਓ ਲੱਗ ਜਾ ਜਰਾ।
ਹਾਂਜੀ, ਚਾਵਲ ਹੀ ਆ।
ਇਹ ਦੇਖੋ ਸਾਰੇ ਚੌਲ ਜਿਹੜੇ ਖਰਾਬ ਹੋ ਗਏ ਆ।
ਸਾਰੇ ਅੰਦਰ ਬਾਹਰ ਸਾਰਾ ਬਹੁਤਾ ਜ਼ਿਆਦਾ ਨੁਕਸਾਨ ਹੋਇਆ ਵਾ।
ਸੋ ਦੇਖੋ ਤਕਰੀਬਨ ਜਿਹੜੇ, ਔਰ ਇਹ ਕਣਕ ਦਿਖਾਇਓ ਭਾਜੀ, ਇਹ ਕਣਕ ਦੇਖੋ ਤੁਸੀਂ, ਇਹ ਸਾਰੀ
ਉਹ ਇੱਕ ਕਣਕ ਅੰਦਰ ਜਾ ਕੇ ਵੇਖਿਓ ਜਰਾ ਕੁ।
ਕਣਕ ਵੀ ਖਰਾਬ ਹੋ ਚੁੱਕੀ ਸਾਰੀ, ਗਿੱਲੀ ਹੈ ਸਾਰੀ ਕਣਕ।
ਕਣਕ ਖਰਾਬ ਹੋ ਗਈ ਹੈ। ਇਹ ਹਾਲਾਤ ਨੇ ਡੇਰਾ ਬਾਬਾ ਨਾਨਕ ਦੇ ਜੀ।
ਇੱਕ ਮਿੰਟ, ਰਸੋਈ ਦਾ ਹਾਲ ਵੇਖਿਓ, ਕਮਰਿਆਂ ਦਾ ਹਾਲ ਵੇਖੋ ਜਾ ਕੇ।
ਔਰ ਮੈਂ ਤੁਹਾਨੂੰ ਅੰਦਰ ਦਿਖਾਉਣਾ ਵਾ, ਆਜੋ ਮੈਂ ਕੈਮਰਾ
ਕੈਮਰਾਮੈਨ ਜੀ ਦਿਖਾਣਗੇ ਅੰਦਰ ਕਮਰੇ ਦਾ ਹਾਲ ਵੀ, ਕਿੰਨਾ ਪਾਣੀ ਚੜ ਚੁੱਕਿਆ ਕਮਰਿਆਂ ਵਿੱਚ।
ਭੈਣ ਜੀ ਆਇਓ ਜਰਾ ਇੱਧਰ ਆਇਓ।
ਦਿਖਾਓ ਪਾਣੀ ਅੰਦਰ। ਇੱਧਰ ਆਓ ਬਾਹਰ ਦੀ ਸਾਈਡ ਦੇ ਨਾਲ ਦੇ ਵੇਖੋ ਕਮਰੇ 'ਚ ਦੇਖੋ, ਇੱਧਰ ਰੋਟੀ ਬਣਾਉਣ ਨੂੰ ਵੀ ਜਗ੍ਹਾ ਨਹੀਂ ਹੈ ਕਿਤੇ, ਸਾਰਾ ਕੁਛ ਗਿੱਲਾ ਹੋ ਚੁੱਕਿਆ। ਇੱਧਰ ਆਓ, ਆਹ ਦੇਖੋ ਸਾਰਾ ਪਾਣੀ ਭਰ ਚੁੱਕਿਆ ਕਮਰੇ ਅੰਦਰ, ਕਿਤੇ ਵੀ ਬੈਠਣ ਨੂੰ ਵੀ ਜਗ੍ਹਾ ਨਹੀਂ ਹੈ ਵਿਚਾਰਿਆਂ ਦੇ।
ਸਾਰੇ ਦੇਖੋ ਪਾਣੀ ਦਾ ਵਾ ਜੀ।
ਪੇਟੀਆਂ 'ਚ ਸਾਰਾ ਹੀ ਪਾਣੀ ਹੈ ਜੀ, ਦੇਖੋ ਕੁਛ ਵੀ ਨਹੀਂ ਬਚਿਆ, ਸਾਰਾ ਸਮਾਨ ਗਿੱਲਾ ਹੋ ਚੁੱਕਿਆ ਬਿਸਤਰਿਆਂ ਤੱਕ।
ਮੇਰੇ ਤੇ ਬੱਚੇ ਛੋਟੇ ਛੋਟੇ, ਮੈਂ ਬੜੀ ਮੁਸ਼ਕਲ ਪਾਲੇ ਸੀ ਆਪਣੇ ਬੱਚੇ।
ਕਿੰਨੇ ਬੱਚੇ ਤੁਹਾਡੇ ਭੈਣ ਜੀ?
ਬੇਟੇ ਨੇ ਤਿੰਨ, ਹਰਿਆਣੇ ਕੰਪਨੀ 'ਚ ਕੰਮ ਕਰਨ ਦੇ।
ਅੱਛਾ ਜੀ, ਬੜੇ ਮਾੜੇ ਹਾਲਾਤ ਤੁਹਾਡੇ ਘਰ ਦੇ ਭੈਣ ਜੀ, ਸਾਰਾ ਬਾਲਿਆਂ ਲਈ ਛੱਤ ਆ, ਕਿਸੇ ਨੇ ਤੁਹਾਨੂੰ ਮਦਦ ਨਹੀਂ ਕੀਤੀ ਤੁਹਾਡੀ?
ਕਿਸੇ ਨੇ ਇੱਥੇ ਆਮ ਆਦਮੀ ਪਾਰਟੀ ਵੀ ਆਉਂਦੇ ਵੋਟਾਂ ਪਾਉਣ ਆਏ, ਕੋਈ ਕਿਸੇ ਨੇ ਆਣ ਕੇ ਗੱਦੀ ਤੇ ਖਾਂਦੇ ਆ।
ਹਾਂ, ਲੰਗਾਹ ਸਾਹਿਬ ਆਏ ਹੋ ਦੇ ਗਏ।
ਹਾਂਜੀ, ਉਹ ਦੇ ਕੇ ਗਏ ਸੀ।
ਹੂੰ
ਅਸੀਂ ਵੈਸੇ ਤੇ ਆਮ ਆਦਮੀ ਪਾਰਟੀ ਦਾ ਸਾਡੇ ਸਰਪੰਚ ਬਣਿਆ, ਪਰ ਇੱਥੇ ਕੋਈ ਆਇਆ ਨਹੀਂ ਕੋਈ ਵੀ।
ਚਲੋ ਅਸੀਂ ਉਹ ਨਹੀਂ, ਅਸੀਂ ਇਸ ਟਾਈਮ ਸਿਆਸਤ ਆਪਾਂ ਨਹੀਂ ਗੱਲ ਕਰਦੇ ਨਾ ਕੋਈ ਮਸਲਾ।
ਉਹਨਾਂ ਦਾ ਭਲਾ ਹੋਵੇ,
ਮਸਲਾ ਇਹ ਹੈ ਵੀ ਤੁਹਾਡੀ ਮਦਦ ਨਹੀਂ ਹੋਈ, ਜਿਹੜੀ ਗੱਲ ਵੱਡੀ ਹੈ ਨਾ। ਜਦ ਕਿ ਸਰਕਾਰਾਂ ਦਾ ਫਰਜ਼ ਬਣਦਾ ਵੀ ਕੱਚੇ ਕੋਠਿਆਂ ਦੀ ਗ੍ਰਾਂਟ ਘੱਟੋ ਘੱਟ ਦਿਓ ਨਾ ਜੀ।
ਕਿਸੇ ਚੀਜ਼ ਦੀ ਨਹੀਂ ਹੋਈ।
ਜੋ ਹਾਲਾਤ ਨੇ ਅੱਜ ਦੇਖੋ, ਸਮੇਂ ਦੇ ਹਿਸਾਬ ਨਾਲ ਜ਼ਰੂਰਤ ਹੈ ਜੀ। ਸੋ ਭੈਣ ਜੀ, ਹੁਣ ਤੁਹਾਡੇ ਜਿਹੜਾ ਨੁਕਸਾਨ ਜਿਹੜਾ ਇਸ ਸਮੇਂ ਕਿੰਨਾ ਕੁ ਹੋ ਗਿਆ ਵਾ ਜੀ? ਮੈਂ ਦੇਖ ਰਿਹਾ ਵੈਸੇ ਤਾਂ ਤੁਹਾਡੇ ਬਚਿਆ ਕੁਛ ਨਹੀਂ ਹੈਗਾ।
ਫਿਰ ਮੈਂ ਹੁਣ ਕੁਛ ਨਹੀਂ ਕਹਿ ਸਕਦੀ ਇਹਦੇ ਵਿੱਚ ਵੀ, ਮੈਨੂੰ ਪਤਾ ਹੀ ਨਹੀਂ ਵੀ ਕਿੰਨਾ ਕੁ ਨੁਕਸਾਨ, ਕੀ ਹਿਸਾਬ ਕਿਤਾਬ ਆ।
ਦੇਖੋ ਇਹ ਪਤਾ ਹੀ ਨਹੀਂ ਹੈ ਨਾ।
ਇੰਨਾ ਮੈਨੂੰ ਪਤਾ ਕਿ ਮੈਂ ਅੱਠ ਹਜ਼ਾਰ ਦੀ ਕਣਕ ਮੁੱਲ ਲੈ ਕੇ ਪਾਈ ਸੀ, ਉਹ ਮੈਨੂੰ ਪਤਾ ਬਸ।
ਹੂੰ ਉਹ ਸਾਰੀ ਖਰਾਬ ਹੋ ਗਈ, ਚੌਲ ਖਰਾਬ ਹੋ ਗਏ।
ਹਾਂਜੀ, ਸਾਰੀ ਚੌਲ ਖਰਾਬ ਹੋ ਗਏ ਜਿਹੜੇ ਸਾਲ ਖਾਣੇ।
ਹੂੰ।